ਲੁਧਿਆਣੇ ਦੇ ਵਿੱਚੋਂ ਜਿਮਨੀ ਚੋਣ ਜਿਹੜਾ ਅਰੋੜਾ ਐਮਐਲਏ ਆਮ ਆਦਮੀ ਪਾਰਟੀ ਦਾ ਜਿੱਤ ਗਿਆ। ਇਹਨਾਂ ਦੋਨਾਂ ਮਸਲਿਆਂ ਤੇ ਗੱਲ ਆ, ਗੱਲ ਹੋ ਸਕਦਾ ਕੋਈ ਸੱਤ ਅੱਠ ਮਿੰਟਾਂ ਦੀ ਹੋ ਜੇ। ਤੇ ਜਿਹੜੇ ਇਹ ਕਹਿੰਦੇ ਆ ਕਿ ਗੱਲ ਲੰਮੀ ਜਾਊਗੀ, ਅਸੀਂ ਨਹੀਂ ਸੁਣਨੀ, ਭਾਈ ਸਾਹਿਬ ਤੁਸੀਂ ਫੋਨ ਰੱਖ ਕੇ ਜਾਓ ਪਰੇ, ਕਿਉਂਕਿ ਤੁਸੀਂ ਗੰਦ ਵੇਖਣਾ ਬੜਾ ਪਸੰਦ ਕਰਦੇ ਆ। ਔਰ ਜੇਕਰ ਤੁਸੀਂ ਗੰਦ ਦੋ ਦੋ ਘੰਟਿਆਂ ਦਾ, ਘੰਟੇ ਦਾ ਵੇਖ ਸਕਦੇ ਆ, ਮਨੋਰੰਜਨ ਦੇਖ ਸਕਦੇ ਆ, ਤਾਂ ਤੁਹਾਡੇ ਵਾਸਤੇ ਕੋਈ ਆ ਤਗੜੀ ਗੱਲ ਨਹੀਂ ਗੀ। ਮੈਂ ਗੱਲ ਪਹਿਲਾਂ ਤਾਂ ਸ਼ੁਰੂ ਕਰਦਾ ਜਿਹੜੀ ਜਿਮਨੀ ਚੋਣ ਲੁਧਿਆਣੇ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਝੋਲੀ ਪਾਈ ਆ। ਮੈਂ ਲੁਧਿਆਣੇ ਦੇ ਲੋਕਾਂ ਨੂੰ ਕਹਿਣਾ ਕਿ ਲੁਧਿਆਣੇ ਦੇ ਲੋਕੋ, ਜਦੋਂ ਕਿ ਆਮ ਆਦਮੀ ਪਾਰਟੀ ਕੋਲ ਪਹਿਲਾਂ ਬਾਨਵੇਂ, ਬਾਨਵੇਂ ਤੋਂ ਤਰਾਨਵੇਂ ਐਮਐਲਏ ਸੀਗੇ ਵਿਧਾਨ ਸਭਾ ਦੇ ਵਿੱਚ, ਤਾਂ ਇਹ ਤੁਸੀਂ ਨੋਟ ਕਰੋ ਗੱਲ, ਹੁਣ ਚੁਰਾਨਵੇਂ ਦੇ ਲਗਭਗ ਉਹਨਾਂ ਕੋਲ ਐਮਐਲਏ ਹੋ ਗਏ ਆ। ਤੇ ਪੰਜਾਬ ਦੇ ਐਮਐਲਏ ਇੱਕ ਸੌ ਸਤਾਰਾਂ ਐਮਐਲਏ ਆ, ਇੱਕ ਸੌ ਜਿਹੜੇ ਇੱਕ ਸੌ ਸਤਾਰਾਂ ਐਮਐਲਏ ਆ, ਇੱਕ ਸੌ ਸਤਾਰਾਂ ਦੇ ਵਿੱਚੋਂ ਤੁਸੀਂ ਚੁਰਾਨਵੇਂ ਐਮਐਲਏ ਕੱਢ ਲਓ ਤੇ ਬਾਕੀ ਜਿਹੜੇ ਵਿਰੋਧੀ ਧਿਰ ਆ ਉਹ ਕਿੰਨੀ ਕੁ ਰਹਿ ਗਈ ਆ? ਹਲੇ ਤੱਕ ਸਾਨੂੰ ਇਹ ਪਤਾ ਨਹੀਂ ਲੱਗਿਆ ਕਿ ਵਿਰੋਧੀ ਧਿਰ ਤਗੜੀ ਕਰਨੀ ਹੁੰਦੀ ਆ ਕਿ ਜਿਹੜੀ ਪੂਰੀ ਸੱਤਾ ਦੇ ਵਿੱਚ ਹੋਵੇ ਉਹ ਤਗੜੀ ਕਰਨੀ ਹੁੰਦੀ ਆ। ਕੱਲ ਨੂੰ ਕੋਈ ਮਾੜਾ ਬਿੱਲ ਹੀ ਪੰਜਾਬ ਵਾਸਤੇ ਪਾ ਦੇਣ, ਜਿਵੇਂ ਕਿ ਲੁਧਿਆਣੇ ਦਾ ਬਿੱਲ ਇਹ ਪਾ ਰਹੇ ਆ, ਬਿੱਲ ਕਹਿ ਲਓ ਜਾਂ ਕੁਛ ਕਰ ਲਓ, ਇਹਨਾਂ ਦਾ ਕੀ ਕਾਨੂੰਨ ਬਣਾਉਣਾ ਬਣਾਉਣ, ਤਾਂ ਕਾਨੂੰਨ ਨੂੰ ਰੋਕੂਗਾ ਕੌਣ? ਕੀ ਲੋਕ ਰੋਕਣਗੇ? ਜੇਕਰ ਲੋਕ ਰੋਕਦੇ ਹੁੰਦੇ ਤਾਂ ਲੋਕਾਂ ਕੋਲ ਧਰਨਿਆਂ ਦੀ ਪਾਵਰ ਸੀਗੀ, ਉਹ ਵੀ ਅੱਜ ਕੱਲ ਇਹ ਆਮ ਆਦਮੀ ਪਾਰਟੀ ਨੇ ਖੋਹ ਲਈ ਆ। ਤੇ ਜਿਹੜਾ ਕਹਿ ਲਓ ਤੁਸੀਂ ਜਿਮਨੀ ਚੋਣ ਜਿਤਾ ਕੇ ਚੁਰਾਨਵੇਂ ਦੇ ਲਗਭਗ ਇਹਨਾਂ ਦੇ ਐਮਐਲਏ ਕਰਤੇ ਆ, ਉਹ ਪੰਜਾਬ ਵਾਸਤੇ ਖਤਰੇ ਦੀ ਘੰਟੀ ਆ। ਇਹ ਅੱਜ ਦੀ ਅੱਖੀ ਯਾਦ ਰੱਖ ਲਓ, ਇਹ ਕੱਲ ਨੂੰ ਕੋਈ ਵੀ ਕਾਨੂੰਨ ਮਾੜਾ ਬਣਾਉਣਗੇ ਤਾਂ ਜਿਹੜੇ ਵਿਰੋਧੀ ਧਿਰ ਆ ਉਹ ਇਹਨਾਂ ਦੇ ਸਾਹਮਣੇ ਹੈ ਨਹੀਂਗੀ। ਜਿਵੇਂ ਅੱਜ ਤੋਂ ਕੁਝ ਮਹੀਨੇ ਪਹਿਲਾਂ ਜਿਮਨੀ ਚੋਣ ਹੋਈ ਸੀ, ਜਿਹਦੇ ਵਿੱਚੋਂ ਇੱਕ ਕੋਈ ਪਾਰਟੀ ਨੇ ਜਿੱਤੀ ਸੀ ਤੇ ਗਿੱਦੜਬਾਹਾ ਦੀ ਚੋਣ ਵੀ ਤੁਸੀਂ ਆਮ ਆਦਮੀ ਪਾਰਟੀ ਦੇ ਝੋਲੀ ਪਾਤੀ ਸੀ, ਹੋਰ ਵੀ ਕਈ ਚੋਣਾਂ। ਪਰ ਇਹ ਤੁਸੀਂ ਹਲੇ ਤੱਕ ਸਮਝਦੇ ਨਹੀਂ ਗੇ ਕਿ ਇਹਨਾਂ ਦੇ ਚੁਰਾਨਵੇਂ ਐਮਐਲਏ ਕਿਉਂ ਬਣਾਉਣੇ ਸੀਗੇ। ਜਦੋਂ ਇਹਨਾਂ ਦੀ ਸਰਕਾਰ ਹੈਗੀ ਆ, ਹਮੇਸ਼ਾ ਵਿਰੋਧੀ ਧਿਰ ਤਗੜੀ ਕਰੀਦੀ ਹੁੰਦੀ ਆ। ਤੁਸੀਂ ਸਰਕਾਰ ਬਣਾਉਣੀ ਸੀ, ਦੋ ਹਜ਼ਾਰ ਬਾਈ ਦੇ ਵਿੱਚ ਬਣਾਤੀ ਸੀ। ਇਹ ਸਰਕਾਰ ਤੁਹਾਡੇ ਕੰਮਾਂ ਤੇ ਕਿੰਨੀ ਕੁ ਖਰੀ ਉਤਰੀ ਆ, ਉਹ ਤੁਹਾਨੂੰ ਮੇਰੇ ਨਾਲੋਂ ਵੱਧ ਪਤਾ, ਮੈਂ ਕੁਝ ਬਹੁਤੀਆਂ ਗੱਲਾਂ ਨਹੀਂ ਕਹਿਣੀਆਂ। ਹੁਣ ਮੈਂ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਨੂੰ ਕਹਿਣਾ ਚਾਹੂੰਗਾ, ਅਸੀਂ ਕੇਜਰੀਵਾਲ ਨੂੰ ਨਹੀਂ ਜਾਣਦੇ, ਜਿਹੜਾ ਦਿੱਲੀ ਦੇ ਵਿੱਚੋਂ ਲੋਕਾਂ ਨੇ ਧੱਕੇ ਮਾਰ ਕੇ ਕੱਢਿਆ ਹੋਵੇ ਤੇ ਸਾਡੇ ਪੰਜਾਬ ਦੇ ਵਿੱਚ ਹਲਾ ਹਲਾ ਕਰਦਾ ਫਿਰਦਾ ਹੋਵੇ, ਤੇ ਸਾਡੇ ਪੰਜਾਬ ਦਾ ਮੁੱਖ ਮੰਤਰੀ ਕੱਲੇ ਨੇ ਨੱਚਣ ਵਾਸਤੇ ਰੱਖ ਲਿਆ ਹੋਵੇ, ਸਾਡੇ ਪੰਜਾਬ ਦੇ ਐਮਐਲਏ ਕੱਲੇ ਸਿਰ ਹਿਲਾਉਣ ਵਾਸਤੇ ਰੱਖ ਲਏ ਹੋਣ, ਮੈਂ ਉਹਨੂੰ ਕੁਛ ਨਹੀਂ ਕਹੂੰਗਾ। ਮੈਂ ਕਹੂੰਗਾ ਤਾਂ ਸਿਰਫ ਤੇ ਸਿਰਫ ਭਗਵੰਤ ਮਾਨ ਨੂੰ ਕਹੂੰਗਾ। ਭਗਵੰਤ ਮਾਨ ਸਿਆਂ, ਤੇਰੇ ਕੋਲ ਪੂਰੀ ਸੱਤਾ, ਤੇਰੇ ਕੋਲ ਸਰਕਾਰ ਪਈ ਆ ਤੇਰੀ, ਤੇਰੇ ਕੋਲ ਵਿਰੋਧੀਆਂ ਨਾਲੋਂ ਜ਼ਿਆਦੇ ਐਮਐਲਏ ਆ, ਬਾਨਵੇਂ ਸੀ, ਤਰਾਨਵੇਂ ਹੋ ਗਏ ਸੀ, ਤਰਾਨਵੇਂ ਐਮਐਲਏ ਤੁਹਾਡੇ ਕੋਲ ਹੋ ਗਏ ਸੀ, ਤਰਾਨਵੇਂ ਚੁਰਾਨਵੇਂ ਜੋ ਵੀ ਹੋਏ। ਪਰ ਮੈਨੂੰ ਇੱਕ ਗੱਲ ਦਾ ਜਵਾਬ ਦੇ ਕਿ ਭਗਵੰਤ ਮਾਨ ਸਿਆਂ, ਇੰਨੇ ਐਮਐਲਏਆਂ ਦਾ ਕਰਨਾ ਕੀ ਆ? ਕਿ ਜਿਹੜੇ ਤੇਰੇ ਪਹਿਲਾਂ ਐਮਐਲਏ ਬਣੇ ਹੋਏ ਆ, ਉਹਨਾਂ ਨੇ ਹਲਕਿਆਂ ਦਾ ਕੀ ਸਵਾਰਤਾ, ਕੀ ਉਹਨਾਂ ਨੇ ਭਲਾ ਕਰਤਾ? ਚਾਹੇ ਉਹ ਤੂੰ ਸਾਡਾ ਹਲਕਾ ਲੈ ਲਾ, ਜਲਾਲਾਬਾਦ ਲੈ ਲਾ, ਬਹੁਤ ਭਲਾ ਕੀਤਾ ਗੋਲਡੀ ਕੰਬੋਜ ਨੇ ਕੀਤਾ, ਆਪਦਾ ਕਿਸੇ ਲੋਕਾਂ ਦਾ ਨਹੀਂ ਕੀਤਾ। ਚਾਹੇ ਉਹ ਤੇਰੀ ਨਰਿੰਦਰ ਕੌਰ ਭਰਾਜ ਲੈ ਲਾ, ਚਾਹੇ ਉਹ ਕੋਈ ਹੋਰ ਐਮਐਲਏ ਲੈ ਲਓ, ਇਹਨਾਂ ਐਮਐਲਏ ਨੇ ਕੀਤਾ ਕੀ ਆ? ਤੇ ਇਹੋ ਜੀ ਕਿਹੜੀ ਨੌਬਤ ਪੈ ਗਈ ਸੀ ਤੁਸੀਂ ਕਰੋੜਾਂ ਰੁਪਈਆ ਲਾ ਕੇ ਆਪਦਾ ਐਮਐਲਏ ਜਿਹੜਾ ਇਹ ਜਿਤਾਇਆ? ਮੈਂ ਕੱਲ ਲੁਧਿਆਣੇ ਗਿਆ ਸੀ ਤੇ ਮੈਨੂੰ ਲੋਕਾਂ ਨੇ ਦੱਸਿਆ, ਪੱਕਾ ਦੱਸਿਆ ਕਿ ਕਹਿੰਦੇ ਭਾਈ ਸਾਹਿਬ ਹਰ ਤਰ੍ਹਾਂ ਦਾ ਪੁੱਠ ਕੰਡਾ ਅਪਣਾਇਆ ਗਿਆ, ਹਰ ਤਰ੍ਹਾਂ ਦਾ। ਜਿਹੜਾ ਕਦੇ ਅਕਾਲੀ ਦਲ ਨੂੰ ਤੂੰ ਕਹਿੰਦਾ ਹੁੰਦਾ ਸੀ ਕਿ ਦਾਰੂ ਆਊਗੀ, ਪੈਸਾ ਆਊਗਾ, ਸੂਟ ਆਉਣਗੇ, ਐ ਨਾਲ ਐ ਟੇਢਾ ਹੁੰਦਾ ਹੁੰਦਾ ਸੀ, ਸੂਟ ਆਉਣਗੇ, ਉਹ ਸਾਰਾ ਕੁਝ ਹੀ ਆ ਗਿਆ ਸੀ ਉੱਥੇ। ਕਹਿੰਦੇ ਜਿਹੜਾ ਕਦੇ ਕਾਂਗਰਸ ਨੂੰ ਕਹਿੰਦਾ ਹੁੰਦਾ ਸੀ ਕਿ ਇਹ ਤਾਂ ਜੀ ਵੇਖੋ, ਇਹ ਤਾਂ ਐਂ ਕਰਦੇ ਆ, ਇਹ ਤਾਂ ਐਂ ਕਰਦੇ ਆ, ਤੇ ਤੂੰ ਵੀ ਐਂ ਕੀਤਾ, ਤੇਰੀ ਸਰਕਾਰ ਦੇ ਵਿੱਚ ਵੀ ਐਂ ਹੀ ਹੋਇਆ, ਇਹ ਤਾਂ ਜੀ ਧੱਕਾ ਕਰਦੇ ਆ, ਤੇਰੇ ਵਾਰੀ ਵੀ ਹੋ ਗਿਆ। ਦੱਸ ਕੀ ਨਹੀਂ ਹੋਇਆ? ਮੈਨੂੰ ਇਹ ਪਤਾ ਲੱਗਿਆ, ਚਲੋ ਮੈਂ ਬਹੁਤੀਆਂ ਡੂੰਘਾਈ ਗੱਲਾਂ ਨਹੀਂ ਕਰਦਾ, ਪਰ ਇਹ ਲੋਕਾਂ ਵਾਸਤੇ ਗਲਤ ਗੱਲ ਆ ਕਿ ਵਿਰੋਧੀ ਧਿਰ ਜਿਹੜੀ ਉਹ ਸਾਹਮਣੇ ਬਿਠਾਈ ਜਾਣੀ ਚਾਹੀਦੀ ਹੁੰਦੀ ਆ। ਵਿਰੋਧੀ ਧਿਰ ਵਾਲੇ ਕੋਈ ਮੇਰੇ ਰਿਸ਼ਤੇਦਾਰ ਨਹੀਂ ਗੇ। ਜੇ ਅੱਗੇ ਉੱਥੇ ਪ੍ਰਤਾਪ ਬਾਜਵਾ ਬੈਠਦਾ ਤਾਂ ਮੇਰੇ ਕੋਈ ਉਹ ਤਾਇਆ ਨਹੀਂ ਲੱਗਦਾ। ਜੇ ਅੱਗੋਂ ਕੋਈ ਸੁੱਖੀ ਰੰਧਾਵਾ ਖੜ ਜੇ, ਮੇਰੇ ਕੋਈ ਚਾਚੇ ਦਾ ਪੁੱਤ ਉਹ ਨਹੀਂਗਾ। ਪਰ ਜਿਹੜੇ ਬੰਦੇ ਇਹਨਾਂ ਨੂੰ ਅੱਖਾਂ ਵਿਖਾਉਣ ਵਾਲੇ ਹੋਣ, ਹੁਣ ਸਿੱਧੀ ਗੱਲ ਤੇ ਇਹ ਆ ਕਿ ਧੱਕਾ ਤੁਹਾਡੇ ਨਾਲ ਇਹ ਕਰਨਗੇ, ਧੱਕਾ ਤੁਹਾਡੇ ਨਾਲ ਇਹ ਕਰਨਗੇ ਤੇ ਉਹਦਾ ਮਸਲਾ ਕਿਹਨੇ ਚੱਕਣਾ? ਮਸਲਾ ਚੱਕਣਾ ਕਿਹਨੇ ਆ? ਵਿਰੋਧੀ ਧਿਰ ਨੇ। ਅਕਾਲੀ ਦਲ ਦੇ ਤਾਂ ਵੈਸੇ ਹੀ ਹੈ ਨਹੀਂਗੇ, ਇੱਕ ਦੋ ਆ, ਤਾਂ ਬਾਕੀ ਬਚੇ ਕਾਂਗਰਸੀਏ। ਤਾਂ ਹੁਣ ਜੇਕਰ ਉਹੀ ਪੱਚੀ ਤੀਹ ਅੱਗੋਂ ਵਿਰੋਧੀ ਧਿਰ ਖੜਦੀ ਹੋਵੇ ਤਾਂ ਗੱਲ ਦਾ ਫਾਇਦਾ ਹੁੰਦਾ। ਹੁਣ ਇਹ ਤਾਂ ਐ ਲੱਗਦਾ ਜਿਵੇਂ ਕਈ ਵਾਰੀ ਕੋਈ ਅੰਬ ਨਹੀਂ ਆਉਂਦੇ ਜਾਂ ਅਮਰੂਦ ਆਉਂਦੇ ਆ ਤੇ ਕਿਸੇ ਇੱਕ ਅਮਰੂਦ ਤੇ ਇੱਕ ਦਾ ਪੱਤਾ ਲਮਕਦਾ ਹੁੰਦਾ, ਉਹ ਕੰਮ ਹੋ ਗਿਆ। ਤੁਸੀਂ ਸਾਰੇ ਦੇ ਸਾਰੇ ਐਮਐਲਏ ਜਿਤਾ ਕੇ ਇਹ ਪਛਤਾਓਗੇ ਤੇ ਵਿਧਾਨ ਸਭਾ ਦੇ ਵਿੱਚ ਤੁਹਾਡੀ ਕੋਈ ਗੱਲ ਨਹੀਂ ਕਰ ਸਕਦਾ, ਇਹ ਯਾਦ ਰੱਖੋ। ਮੈਂ ਇਹ ਲੋਕਾਂ ਦਾ ਫੈਸਲਾ ਬਿਲਕੁਲ ਗਲਤ ਗਿਣਦਾ ਤੇ ਭਗਵੰਤ ਮਾਨ ਨੂੰ ਕਹੂੰਗਾ ਕਿ ਰੱਬ ਨਾ ਕਰੇ ਕੱਲ ਨੂੰ ਕੋਈ ਇੱਥੋਂ ਐਮਐਲਏ ਕਿਤੋਂ ਹੋਰ ਅਸਤੀਫਾ ਦਿੰਦਾ ਜਾਂ ਕੋਈ ਰੱਬ ਜਾਣੇ ਉਹਦੇ ਨਾਲ ਮਾੜਾ ਹੁੰਦਾ ਤੇ ਤੂੰ ਇਹ ਕਵੇਂ ਕਿ ਹਮ ਤੋਂ ਜਿਮਨੀ ਚੋਣ ਲੜੋ ਜਿੱਤੋ, ਇੰਨਾ ਜ਼ੋਰ ਲਾਤਾ ਤੁਸੀਂ। ਉਹ ਹੁਣ ਮੈਨੂੰ ਇਹ ਸ਼ੱਕ ਪੈਂਦਾ ਵੀ ਉਹਨੂੰ ਮੰਤਰੀ ਵੀ ਬਣਾਉਣਗੇ, ਕਿਉਂਕਿ ਕੇਜਰੀਵਾਲ ਫਿਰਦਾ ਰਿਹਾ ਲੁਧਿਆਣੇ ਦੇ ਵਿੱਚ ਉਹਨੂੰ ਜਿਤਾਉਣ ਵਾਸਤੇ, ਉਹਨੂੰ ਮੰਤਰੀ ਵੀ ਬਣਾਉਣਗੇ। ਅੱਜ ਦੇਖੀ ਯਾਦ ਰੱਖ ਲਓ। ਤੇ ਲੋਕਾਂ ਦਾ ਬਹੁਤ ਜ਼ਿਆਦਾ ਗਲਤ ਫੈਸਲਾ, ਜਿਹੜਾ ਲੋਕਾਂ ਦਾ ਫੈਸਲਾ ਲੋਕ ਪਛਤਾਉਣਗੇ। ਕੇਜਰੀਵਾਲ ਦੀਆਂ ਧਮਕੀਆਂ ਨੇ ਲੁਧਿਆਣੇ ਦਾ ਐਮਐਲਏ ਜਿਤਾਤਾ, ਕੇਜਰੀਵਾਲ ਤੇ ਪੰਜ ਸੌ ਛੇ ਦਾ ਪਰਚਾ ਪਾਉਣਾ ਚਾਹੀਦਾ ਸੀ। ਸਿੱਧੀ ਧਮਕੀ ਸੀ ਕਿ ਹਮਾਰਾ ਐਮਐਲਏ ਬਣਾਉਂਗੇ तो सीवरेज बनेंगे, वरना वो दूसरी पार्टी वाला ਤਾਂ ਹਮਸੇ ਜਾ ਕੇ ਲੜੇਗਾ। ਲੈ ਮੈਥੋਂ ਇਹ ਵੀ ਸੁਣ ਲਓ, ਉੱਥੇ ਲੁਧਿਆਣੇ ਦੇ ਵਿੱਚ ਡੱਕਾ ਕੰਮ ਦਾ ਨਹੀਂ ਹੁੰਦਾ, ਇੱਦੀ ਅੱਖੀ ਯਾਦ ਰੱਖ ਲਓ। ਕਿਹੜੇ ਕੰਮ ਆ ਭਰਾਵੋ ਤੁਹਾਡੇ? ਉਹ ਤੁਹਾਡੇ ਬੱਚਿਆਂ ਦੇ ਕੰਮ ਰਹਿ ਗਏ ਆ, ਹੋਰ ਕੁਛ ਨਹੀਂ। ਸਿਹਤ, ਸਿੱਖਿਆ, ਰੁਜ਼ਗਾਰ ਸੀ, ਉਹ ਤੁਸੀਂ ਉਹਦੇ ਵੱਲ ਝਾਤੀ ਨਹੀਂ ਮਾਰਦੇ। ਤੇ ਮੈਂ ਆਮ ਆਦਮੀ ਪਾਰਟੀ ਨੂੰ ਕਹੂੰਗਾ ਕਿ ਹੁਣ ਤੁਸੀਂ ਚੋਣਾਂ ਵੱਲ ਧਿਆਨ ਛੱਡ ਕੇ ਤੁਸੀਂ ਲੋਕਾਂ ਵੱਲ ਧਿਆਨ ਦਿਓ। ਲੋਕਾਂ ਦਾ ਧਿਆਨ ਵੀ ਛੱਡਿਆ ਤੁਸੀਂ, ਪੰਜਾਬ ਦਾ ਧਿਆਨ ਵੀ ਛੱਡਿਆ ਤੇ ਧਿਆਨ ਸਿਰਫ ਕੇਜਰੀਵਾਲ ਚ ਆ। ਆਖੇ ਸੁਣ ਮੇਰੇ ਚੰਨ ਮਾਹੀਆ ਹੈ, ਉਹ ਗਾਣਾ ਜਾਣੀ ਸੀਗਾ, ਪਤਾ ਨਹੀਂ ਅਸੀਂ ਗਾਣਾ ਤਾਂ ਉਹ ਭੁੱਲ ਗਏ, ਪਰ ਜੇ ਕਿਤੇ ਆ ਗਾਣਾ ਲਾ ਕੇ ਕੇਜਰੀਵਾਲ ਤੇ ਭਗਵੰਤ ਮਾਨ ਨੱਚ ਸਕਦੇ ਅੱਜ ਦੇ ਟਾਈਮ 'ਤੇ, ਮੈਨੂੰ ਦੱਸ ਵੇ ਚੰਨਾ ਕਿੰਨਾ ਤੇਰੇ ਦਿਲ ਵਿੱਚ ਪਿਆਰ ਮੇਰੇ ਲਈ। ਉਹ ਭਗਵੰਤ ਮਾਨ ਨੂੰ ਪੁੱਛੇ ਤਾਂ ਭਗਵੰਤ ਮਾਨ ਨੇ ਜਵਾਬ ਇਹ ਦੇਣਾ, ਅੰਬਰਾਂ ਦੇ ਉੱਤੇ ਜਿੰਨੇ ਤਾਰੇ ਗਿਣ ਲੈ, ਓਨਾ ਮੇਰੇ ਦਿਲ 'ਚ ਪਿਆਰ ਤੇਰੇ ਲਈ। ਵੇ ਕੇਜਰੀਵਾਲਾ, ਓਨਾ ਮੇਰੇ ਦਿਲ 'ਚ ਪਿਆਰ ਤੇਰੇ ਲਈ। ਇਹ ਕੰਮ ਹੋਣੇ ਇੱਥੇ, ਯਾਦ ਰੱਖ ਲਓ। ਪੰਜਾਬ ਦੇ ਲੋਕੋ, ਇੱਕ ਗੱਲ ਕਹੂੰਗਾ ਅਖੀਰ ਤੇ ਜਿਹੜੀ ਆ ਗੱਲ ਕਹਿਣ ਲੱਗਿਆ ਕਿ काजलों की धार से मारा गया, काजलों की धार से मारा गया, नहीं हथियारों से मारा गया, कत्ल आपका लग रहा है खुदकुशी। ਲੁਧਿਆਣੇ ਵਾਲੇ ਸੁਣ ਲਓ, कत्ल हमारा लग रहा है खुदकुशी, मुझे प्यार से इतना मारा गया। ਤੁਹਾਨੂੰ ਪਿਆਰ ਨਾਲ ਮਾਰੀ ਜਾਂਦੇ ਆ, ਪਰ ਤੁਹਾਡੇ ਬੱਚਿਆਂ ਦੀ ਖੁਦਕੁਸ਼ੀ ਜਿਹੜੀ ਤੁਹਾਨੂੰ ਲੱਗ ਰਹੀ ਆ, ਉਹ ਕਤਲ ਆ, ਚਾਹੇ ਉਹ ਕਿਸੇ ਚੀਜ਼ ਦੇ ਵਿੱਚ ਆ।
ਤਾਂ ਤੁਸੀਂ ਜ਼ਿੰਮੇਦਾਰ ਆ ਤੁਹਾਡੇ ਬੱਚਿਆਂ ਦੇ ਬੇਰੁਜ਼ਗਾਰ ਹੋਣ ਤੇ, ਤੁਸੀਂ ਜ਼ਿੰਮੇਦਾਰ ਆ ਤੁਹਾਡੇ ਬੱਚੇ ਜਿਹੜੇ ਧੱਕੇ ਖਾ ਰਹੇ ਆ, ਤੁਸੀਂ ਜ਼ਿੰਮੇਦਾਰ ਆ ਤੁਹਾਡੇ ਬੱਚੇ ਸ਼ਰਾਬਾਂ ਸਿਗਰਟਾਂ ਪੀ ਰਹੇ ਆ। ਇਹਦੇ ਜ਼ਿੰਮੇਦਾਰ ਤੁਸੀਂ ਆ, ਹੋਰ ਕੋਈ ਨਹੀਂ। ਮੈਂ ਫਿਰ ਤੋਂ ਇਹ ਗੱਲ ਲੋਕਾਂ ਦੇ ਕੰਨ 'ਚ ਪਾ ਦਿੰਨਾ ਕਿ ਵੇਖੋ, ਚਾਹੇ ਉਹ ਕਾਂਗਰਸੀ ਆ, ਚਾਹੇ ਉਹ ਅਕਾਲੀ ਦਲ ਵਾਲੇ ਆ, ਚਾਹੇ ਉਹ ਬੀਜੇਪੀ ਵਾਲੇ ਆ, ਮੇਰੇ ਉਹ ਸਕੇ ਨਹੀਂ ਗੇ। ਮੈਂ ਤਾਂ ਉਹ ਕੁੱਤਾ ਜਿਹੜਾ ਕਹਿ ਲੋ ਕਿ ਗਲੀਆਂ ਦੇ ਵਿੱਚ ਭੌਂਕ ਰਿਹਾ ਅੱਧੀ ਰਾਤਾਂ ਨੂੰ, ਤੇ ਹਰ ਲੋਕ ਇਹ ਕਹਿੰਦੇ ਆ ਛੱਡੋ ਪਰਾਂ ਦਾ ਭੌਂਕੀ ਜਾਂਦੇ ਦਾ ਕੀ ਲੈਣਾ। ਪਰ ਯਾਦ ਰੱਖੋ, ਜਿਹੜੇ ਅੱਧੀ ਰਾਤ ਕੁੱਤਿਆਂ ਨੂੰ ਵੇਖ ਭੌਂਕਦੇ ਵੇਖ ਕੇ ਆਪਦੇ ਗੇਟ ਖੋਲ ਲੈਂਦੇ ਆ ਤੇ ਲਾਈਟਾਂ ਜਗਾ ਲੈਂਦੇ ਆ, ਉਹਨਾਂ ਦੇ ਘਰਾਂ 'ਚ ਚੋਰੀ ਨਹੀਂ ਹੁੰਦੀ। ਤੇ ਕੁੱਤੇ ਕਦੇ ਐਵੇਂ ਨਹੀਂ ਭੌਂਕਦੇ, ਜਦੋਂ ਗਲੀਆਂ ਦੇ ਵਿੱਚ ਆਵਾਰਾ ਬੰਦੇ ਜਾਂ ਚੋਰ ਆ ਜਾਂਦੇ ਆ ਉਦੋਂ ਭੌਂਕਦੇ ਆ, ਵਰਨਾ ਕੋਈ ਨਹੀਂ ਭੌਂਕਦਾ। ਤੇ ਅੱਜ ਜਿਹੜੇ ਬੰਦੇ ਆਪਦੇ ਘਰਾਂ ਦੇ ਦਰਵਾਜ਼ੇ ਖੋਲ ਲੈਣਗੇ, ਲਾਈਟਾਂ ਜਗਾ ਲੈਣਗੇ, ਉਹਨਾਂ ਦੇ ਘਰ ਬਚਣਗੇ। ਤੇ ਨਹੀਂ ਆ ਕੇਜਰੀਵਾਲ ਤੁਹਾਨੂੰ ਲੁੱਟ ਕੇ ਨਾ ਨਾ ਗਿਆ ਤੇ ਮੈਂ ਬੈਠਾ। ਮੈਂ ਕੇਜਰੀਵਾਲ ਨੂੰ ਚੋਰ ਨਹੀਂ ਕਹਿ ਰਿਹਾ, ਪਰ ਕੇਜਰੀਵਾਲ ਸਾਡੇ ਤੇ ਕਰਜ਼ੇ ਜ਼ਰੂਰ ਚੜਾ ਰਿਹਾ। ਕੇਜਰੀਵਾਲ ਦਾ ਪੰਜਾਬ ਦੇ ਵਿੱਚ ਕੋਈ ਲੱਲਾ ਖੱਖਾ ਨਹੀਂਗਾ। ਠੀਕ ਆ, ਝਾੜੂ ਵਾਲਿਆਂ ਦੀ ਇਹ ਹਾਈ ਕਮਾਂਡ ਆ, ਆਵੇ ਜਾਵੇ ਸਾਨੂੰ ਕੋਈ ਪ੍ਰੋਬਲਮ ਨਹੀਂ, ਪਰ ਪਚਕਿਊ ਜਿਹੜਾ ਲੱਗਿਆ ਪਿਆ, ਜਿਹੜਾ ਸਾਡੇ ਪੰਜਾਬੀ 'ਚ ਇਹ ਕਹਿੰਦੇ ਵੀ ਇਹ ਤਾਂ ਰੋਡਾ ਲੱਗ ਗਿਆ ਰੋਡਾ, ਤੇ ਉਹ ਪੰਜਾਬ ਨੂੰ ਲੱਗ ਗਿਆ। ਇਹ ਤੁਹਾਡੀ ਗੱਲ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਿਆਨ ਦਿਓ ਭਰਾਵੋ, ਕੱਲ ਨੂੰ ਤੁਸੀਂ ਚਾਹੇ ਅਕਾਲੀ ਦਲ ਦੀ ਸਰਕਾਰ ਬਣਾਤੀ, ਅਕਾਲੀ ਦਲ ਦੇ ਸੱਤਰ ਐਮਐਲਏ ਆ, ਉਦਾਹਰਨ ਤੌਰ ਤੇ ਲੈ ਲਓ ਕਿ ਆਪ ਸੱਤਰ ਅੱਸੀ ਐਮਐਲਏ ਬਣਾਤੇ ਤੁਸੀਂ, ਸੈਂਤੀ ਐਮਐਲਏ ਦੂਜੇ ਰਹਿ ਗਏ, ਚਾਲੀ ਰਹਿ ਗਏ ਹੋਰ ਤਰ੍ਹਾਂ, ਜਾਂ ਕਾਂਗਰਸ ਜਿਤਾਤੀ ਜਾਂ ਤੁਸੀਂ ਬੀਜੇਪੀ ਜਿਤਾਤੀ, ਪਰ ਉਹਦੇ ਵਾਸਤੇ ਵਿਰੋਧੀ ਵੀ ਛੱਡੋ ਤਾਂ ਕਿ ਉਹ ਗੱਲਾਂ ਕਹਿ ਸਕਣ। ਜਿਹੜੇ ਲੋਕ ਆਪਦੇ ਪਿੰਡਾਂ ਦੇ ਵਿੱਚੋਂ ਨਸ਼ਾ ਬੰਦ ਨਹੀਂ ਕਰਾ ਸਕਦੇ, ਜਿਹੜੇ ਲੋਕ ਮੈਂਬਰਾਂ ਸਰਪੰਚਾਂ ਨੂੰ ਨਹੀਂ ਕਹਿ ਸਕਦੇ, ਜਿਹੜੇ ਲੋਕ ਉੱਠ ਕੇ ਆਪਦੇ ਧਨਾਢ ਬੰਦੇ ਨੂੰ ਇਹ ਨਹੀਂ ਕਹਿ ਸਕਦੇ ਕਿ ਬਾਈ ਤੂੰ ਗਲਤ ਆ, ਉਹ ਬੰਦੇ ਕੀ ਕਰ ਦੇਣਗੇ ਤੁਸੀਂ ਦੱਸੋ? ਆਪਾਂ ਕੀ ਕਰ ਦਾਂਗੇ? ਆਪਣੇ ਕੋਲ ਪਾਵਰ ਕੀ ਆ? ਇਸ ਕਰਕੇ ਵਿਰੋਧੀ ਧਿਰ ਵਾਲੇ ਭਲਾ ਐਵੇਂ ਐਵੇਂ ਸਹੀ ਕੁਛ ਨਾ ਕੁਛ ਕਹਿ ਤਾਂ ਜਾਂਦੇ ਆ, ਵਿਰੋਧੀ ਧਿਰ ਦਾ ਡਰ ਹੁੰਦਾ, ਉਹ ਤੁਸੀਂ ਚੱਕਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।